ਫਗਵਾੜਾ ਬਲਾਕ ਸੰਮਤੀ ਲਈ ਹੁਣ ਚੋਣ ਮੈਦਾਨ ਪੂਰੀ ਤਰ੍ਹਾਂ ਲਗਭਗ ਕਲੀਅਰ ਹੋ ਚੁੱਕਾ ਹੈ ਔਰ ਅੱਜ ਨਾਮਜ਼ਦਗੀਆਂ ਦੀ ਆਖਰੀ ਦਿਨ, ਜਿੱਥੇ ਕੁਝ ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰ ਵਾਪਸ ਕਰ ਲਏ, ਉੱਥੇ ਨਾਲ ਹੀ ਕੁਝ ਆਜ਼ਾਦ ਉਮੀਦਵਾਰ ਜਿਹੜੇ ਆ ਉਹ ਹੱਲੇ ਪੂਰਾ ਡਟ ਕੇ ਖੜੇ ਨੇ ਚੋਣ ਮੈਦਾਨ ਦੇ ਵਿੱਚ ਔਰ ਉਹ ਇੱਕ ਬਹੁਤ ਵੱਡਾ ਸੰਕਟ ਖੜਾ ਕਰ ਸਕਦੇ ਨੇ ਅਕਾਲੀ ਭਾਜਪਾ ਤੇ ਕਾਂਗਰਸ ਦੇ ਲਈ, ਕਿਉਂਕਿ ਨੌਜਵਾਨਾਂ ਵਿੱਚ ਜੋਸ਼ ਹੈ ਔਰ ਖਾਸ ਤੌਰ ਤੇ ਆਜ਼ਾਦ ਉਮੀਦਵਾਰ ਬਣ ਕੇ ਉਹ ਇੱਕ ਪੂਰਾ ਗਣਿਤ ਵੀ ਵਿਗਾੜ ਸਕਦੇ ਨੇ। ਜਿੱਥੋਂ ਤੱਕ ਖਜੂਰਲਾ ਜੋਨ ਦੀ ਗੱਲ ਕਰੀਏ ਤੇ ਬੜਾ ਦਿਲਚਸਪ ਮੁਕਾਬਲਾ ਖਜੂਰਲਾ ਵਿੱਚ ਹੋ ਰਿਹਾ, ਜਿੱਥੇ ਕਾਂਗਰਸ ਨੇ ਅਤੇ ਅਕਾਲੀ ਭਾਜਪਾ ਨੇ ਆਪਣੇ ਉਮੀਦਵਾਰ ਉਤਾਰੇ ਨੇ, ਉੱਥੇ ਨਾਲ ਹੀ ਮਾਧੋਪੁਰ ਦੇ ਨੌਜਵਾਨ ਗੁਰਜੀਤ ਸਿੰਘ ਨੇ ਇੱਕ ਵਾਰ ਡਟ ਕੇ ਚੋਣ ਮੈਦਾਨ ਵਿੱਚ ਖੜਾ ਹੋ ਕੇ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਇਸ ਜੋ ਚੋਣ ਹੈ ਉਸ ਨੂੰ ਹੋਰ ਵੀ ਗਰਮਾ ਦਿੱਤਾ ਹੈ। ਔਰ ਸਟੂਡੀਓ ਵਿੱਚ ਅੱਜ ਸਾਡੇ ਨਾਲ ਨੇ, ਮੇਰੇ ਨਾਲ ਨੇ ਅਮਰ ਸਿੰਘ ਜੀ, ਜਿਹੜੇ ਕਿ ਬਹੁਤ ਹੀ ਸੀਨੀਅਰ ਲੀਡਰ ਨੇ, ਮਾਧੋਪੁਰ ਦੇ ਲੰਬੜਦਾਰ ਨੇ, ਔਰ ਮੇਰੇ ਬਿਲਕੁਲ ਨਾਲ ਨੇ ਸੇਵਾ ਸਿੰਘ ਭਾਖੜੀਆਣਾ, ਜੋ ਕਿ ਸਿਰਕੱਢ ਆਗੂ ਰਹੇ ਨੇ ਕਾਂਗਰਸ ਦੇ, ਔਰ ਬਿਲਕੁਲ ਨਾਲ ਨੇ ਗੁਰਜੀਤ ਸਿੰਘ, ਜੋ ਕਿ ਨਵੇਂ ਜੋਸ਼ ਨਾਲ ਜੋ ਇਲੈਕਸ਼ਨ ਦੇ ਵਿੱਚ ਕੁੱਦਿਆ ਹੈ। ਸੇਵਾ ਜੀ, ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਕਿਉਂ ਤੁਹਾਨੂੰ ਲੋੜ ਪਈ? ਤੁਸੀਂ ਕਾਂਗਰਸ ਦੇ ਬਹੁਤ ਵੱਡੇ ਸਿਪਾਹ ਸਲਾਰ ਸੀ, ਬੜੀਆਂ ਇਲੈਕਸ਼ਨਾਂ ਵਿੱਚ ਤੁਸੀਂ ਵੱਡਾ ਰੋਲ ਵੀ ਨਿਭਾਇਆ, ਗੁਰਜੀਤ ਨੂੰ ਕਿਉਂ ਅੱਜ ਲੋੜ ਪਈ ਵੀ ਆਜ਼ਾਦ ਖੜਾ ਹੋਣ ਦੀ?
ਦੇਖੋ ਜੀ, ਅਸੀਂ ਪਹਿਲਾਂ ਤੋਂ ਕਈਆਂ ਪੀੜ੍ਹੀਆਂ ਤੋਂ ਅਸੀਂ ਕਾਂਗਰਸ ਦੇ ਵਰਕਰ ਆ, ਦਿਨ ਰਾਤ ਮਿਹਨਤ ਕਰਨ ਵਾਲੇ ਬੰਦੇ ਆ।
ਜੀ।
ਐਤਕੀ ਜੋ ਹੋਇਆ, ਤਰਲੋਚਨ ਸਿੰਘ ਲੰਬੜਦਾਰ ਨੇ ਅਕਾਲੀਆਂ ਦਾ ਬੰਦਾ ਲਿਆ ਕੇ ਵਿੱਚ ਸਾਨੂੰ ਖੜਾ ਕਰ ਦਿੱਤਾ, ਜਿਹੜਾ ਕਿ ਸਾਨੂੰ ਸਰਾਸਰ ਧੱਕਾ ਸੀ।
ਜੀ।
ਇਸ ਕਰਕੇ ਸਾਨੂੰ ਉਹ ਨਹੀਂ ਚੰਗਾ ਲੱਗਾ, ਅਸੀਂ ਆਪਣਾ ਨੌਜਵਾਨ ਖੜਾ ਕੀਤਾ ਗੁਰਜੀਤ ਸਿੰਘ ਮਾਧੋਪੁਰ।
ਤੁਸੀਂ ਅਮਰ ਸਿੰਘ ਜੀ ਨੌਜਵਾਨ ਦੀ ਚੋਣ ਕੀਤੀ ਆ, ਤੁਹਾਨੂੰ ਕੀ ਲੱਗਦਾ ਵੀ ਜਿਹੜਾ ਨੌਜਵਾਨ ਆ ਉਹ ਦੇਸ਼ ਵਿੱਚ ਕਿੱਦਾਂ ਸਮਾਜਿਕ ਤਬਦੀਲੀ ਲਿਆ ਸਕਦੇ ਆ ਜੀ?
ਹਾਂਜੀ, ਜਿਹੜੀ ਜੀ ਹੁਣ ਵਿੱਚ ਅੱਜ ਕੱਲ੍ਹ ਦੇ ਜ਼ਮਾਨੇ 'ਚ ਮੰਗ ਹੀ ਨੌਜਵਾਨਾਂ ਦੀ ਹੈ ਜੀ।
ਜੀ
ਦੂਜੀ ਗੱਲ ਜਿਹੜੀ ਆ ਤੁਸੀਂ ਸੇਵਾ ਸਿੰਘ ਕੀਤੀ ਸੀ, ਉਹਦਾ ਵੀ ਜਵਾਬ ਦੇ ਦੇਵਾਂ।
ਜੀ ਬਿਲਕੁਲ ਜੀ।
ਅਸੀਂ 40 ਸਾਲ ਤੋਂ, 45 ਸਾਲ ਤੋਂ ਜਿੱਥੇ ਵੀ ਕਾਂਗਰਸ ਨਾਲ ਜਾਂਦੇ ਰਹੇ, ਅਸੀਂ ਕਾਂਗਰਸੀ ਵਰਕਰ ਸੀਗੇ।
ਜੀ ਜੀ।
ਪਰ ਇਹਨਾਂ ਨੇ ਆ ਜਿਹੜੀ ਚੋਣ ਗਲਤ ਕੀਤੀ ਆ, ਤੇ ਮਾਨ ਸਾਹਿਬ ਨੇ ਜਿਹੜੀ ਚੋਣ ਗਲਤ ਕੀਤੀ ਹੈ ਨਾ, ਉਹ 'ਤੇ ਸਾਨੂੰ ਬਹੁਤ ਇਤਰਾਜ਼ ਆ।
ਜੀ,
ਤੇ ਨਾ
ਤੁਸੀਂ ਕਾਫੀ ਸਾਲਾਂ ਤੋਂ ਸਰਗਰਮ, ਜਿਵੇਂ ਸੇਵਾ ਜੀ ਤੁਸੀਂ ਵੀ 40 ਸਾਲ ਦਾ ਜ਼ਿਕਰ ਕੀਤਾ, ਤੁਸੀਂ ਇਹਦੇ ਬਾਰੇ ਪਾਰਟੀ ਦੇ ਜਿਹੜੇ ਵੱਡੇ ਲੀਡਰ ਉਹਨਾਂ ਨੂੰ ਮਿਲੇ ਨਹੀਂ ਕਿ ਸਾਡੇ ਨਾਲ ਬੇਇਨਸਾਫੀ ਹੋ ਰਹੀ?
ਹਾਂਜੀ ਹਾਂਜੀ, ਮਿਲੇ ਜੀ, ਆਖਰੀ ਮੌਕੇ ਤੇ ਸਦਰ ਪਿੰਡੋਂ ਸਾਨੂੰ ਸੱਦਿਆ ਜੀ, ਤੁਹਾਨੂੰ ਅੱਜ ਟਿਕਟ ਦੇਣੀ ਆ, ਤੁਸੀਂ ਆ ਜਾਓ।
ਠੀਕ ਆ ਜੀ।
ਪਰ ਆ ਕੇ ਜਿੱਥੇ ਸਾਨੂੰ ਕਿ ਸਾਡਾ ਕਿਸੇ ਨੇ ਵੀ ਇਹਨਾਂ ਚੋਂ ਸਾਥ ਗੁਰਜੀਤ ਸਿੰਘ ਖੜਾ ਕੀਤਾ, ਜਿਹੜਾ ਕਿ ਗੁਰਜੀਤ ਸਿੰਘ, ਗੁਰਜੀਤ ਦਾ ਡੈਡੀ, ਗੁਰਜੀਤ ਦਾ ਬਾਬਾ ਮੁੱਢ ਤੋਂ ਕਾਂਗਰਸੀ, ਇਹ ਤੇ ਕੋਈ ਓਬਜੈਕਸ਼ਨ ਨਹੀਂ। ਉਹ ਜਿਹੜਾ ਉਹਨੇ ਬੰਦਾ ਖੜਾ ਕੀਤਾ ਪਖੜੀਆਣੇ ਤੋਂ ਕਾਂਗਰਸੀ, ਉਹ ਬਿਲਕੁਲ ਉਹਦਾ ਪਿਛੋਕੜ ਅਕਾਲੀ ਆ। ਸਾਨੂੰ ਉਸ ਇਤਰਾਜ਼ 'ਚ ਅਸੀਂ ਇਹ ਨੌਜਵਾਨ ਨੂੰ ਖੜਾ ਕੀਤਾ।
ਸੇਵਾ ਜੀ, ਕਿਵੇਂ ਚੋਣ ਮੁਹਿੰਮ ਨੂੰ ਜਿਹੜਾ ਆਰੰਭੋਗੇ ਔਰ ਖਾਸ ਤੌਰ ਤੇ ਕੀ ਸਟ੍ਰੈਟਜੀ ਹੋਊਗੀ ਤੁਹਾਡੀ, ਕਿੱਦਾਂ ਮੀਟਿੰਗਾਂ ਆਰੰਭੋਗੇ ਤੁਸੀਂ ਗੁਰਜੀਤ ਸਿੰਘ ਦੇ ਹੱਕ ਵਿੱਚ?
ਅਸੀਂ ਜੀ ਦਿਨ ਰਾਤ ਇੱਕ ਕਰਾਂਗੇ, ਗੁਰਜੀਤ ਸਿੰਘ ਨੂੰ ਜਿੱਤ ਕੇ ਇੱਥੇ ਲਿਆਵਾਂਗੇ।
ਕਿਹੜੇ ਕਿਹੜੇ ਇਸ ਜ਼ੋਨ ਦੇ ਵਿੱਚ ਪਿੰਡ ਪੈਂਦੇ ਨੇ ਜੀ?
ਸਾਡੇ ਭਾਖੜੀਆਣਾ, ਮਾਧੋਪੁਰ, ਖਜੂਰਲਾ।
ਠੀਕ ਆ ਜੀ, ਤਿੰਨ ਪਿੰਡ ਪੈਂਦੇ ਨੇ ਵੱਡੇ।
ਤਿੰਨ ਪਿੰਡ ਪੈਂਦੇ ਆ ਜੀ ਇਹ।
ਠੀਕ ਆ ਜੀ।
ਤੇ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ, ਬਾਕੀ ਵਾਹਿਗੁਰੂ ਦੇ ਵੱਸ।
ਤੁਹਾਡਾ ਮੁਕਾਬਲਾ ਬੜੀਆਂ ਵੱਡੀਆਂ ਪਾਰਟੀਆਂ ਨਾਲ, ਕਾਂਗਰਸ ਨਾਲ, ਅਕਾਲੀ ਭਾਜਪਾ ਦੇ ਨਾਲ ਆ, ਕਿਵੇਂ ਉਹਨਾਂ ਨਾਲ ਮੁਕਾਬਲਾ ਤੁਸੀਂ ਸਮਝਦੇ ਹੋ?
ਕੋਈ ਫਰਕ ਨਹੀਂ ਜੀ, ਸਾਡੇ ਵਾਸਤੇ ਕੋਈ ਏਡੀ ਗੱਲ ਨਹੀਂ ਹੈਗੀ ਤੇ ਅਸੀਂ ਡਟ ਕੇ ਮੁਕਾਬਲਾ ਕਰਾਂਗੇ।
ਠੀਕ
ਹਾਂਜੀ।
ਠੀਕ ਹੈ। ਇਹ ਸਨ ਖਜੂਰਲਾ ਜੋਨ ਤੋਂ ਆਜ਼ਾਦ ਉਮੀਦਵਾਰਾਂ ਦੇ ਸਮਰਥਕ, ਜਿਨ੍ਹਾਂ ਨੇ ਅੱਜ ਦੀ Phagwara Headline Live ਨਾਲ ਵਿਸ਼ੇਸ਼ ਗੱਲਬਾਤ ਕੀਤੀ ਕਿ ਭਾਵੇਂ ਕਿ ਉਹ ਕਾਫੀ ਸਾਲਾਂ ਤੋਂ ਕਾਂਗਰਸ ਨਾਲ ਜੁੜੇ ਸੀ, ਪਰ ਉਹਨਾਂ ਨੂੰ ਟਿਕਟ ਜੋ ਨਾ ਮਿਲਣ ਕਰਕੇ ਮਜਬੂਰਨ ਤੌਰ ਤੇ ਆਜ਼ਾਦ ਉਮੀਦਵਾਰ ਗੁਰਜੀਤ ਸਿੰਘ ਨੂੰ ਉਹਨਾਂ ਨੇ ਚੋਣ ਮੈਦਾਨ ਵਿੱਚ ਉਤਾਰਿਆ, ਜਿਨ੍ਹਾਂ ਦਾ ਚੋਣ ਨਿਸ਼ਾਨ ਵੀ ਉਹਨਾਂ ਨੂੰ ਅੱਜ ਮਿਲਿਆ ਹੈ, ਟਰੈਕਟਰ ਚਲਾਉਂਦਾ ਜੋ ਕਿਸਾਨ, ਇਹ ਚੋਣ ਨਿਸ਼ਾਨ ਉਹਨਾਂ ਨੂੰ ਮਿਲਿਆ ਹੈ। ਜਿੱਥੇ ਇਸ ਦੇ ਨਾਲ ਹੀ ਇੱਕ ਦਿਲਚਸਪੀ ਬਣ ਗਈ ਹੈ ਖਾਸ ਤੌਰ ਤੇ ਇਸ ਜ਼ੋਨ ਨੂੰ ਲੈ ਕੇ, ਜੇ ਜਿੱਥੇ ਅਕਾਲੀ ਭਾਜਪਾ ਕਾਂਗਰਸ ਹੈ, ਉੱਥੇ ਨਾਲ ਹੀ ਤੀਜੀ ਧਿਰ ਜਿਹੜੀ ਆ ਉਹ ਵੀ ਜੁੜ ਗਈ ਹੈ। ਹੁਣ ਇਹ ਮਾਮਲਾ ਬੜਾ ਵੱਡਾ ਦਿਲਚਸਪ ਹੋਏਗਾ ਔਰ ਆਉਣ ਵਾਲੇ ਸਮੇਂ ਵਿੱਚ ਇਹ ਤੈਅ ਕਰੇਗਾ 19 ਨੂੰ ਕਿਸ ਤਰ੍ਹਾਂ ਦੀਆਂ ਵੋਟ ਪੈਂਦੀਆਂ ਔਰ ਨਤੀਜੇ ਕੀ ਹੁੰਦੇ ਨੇ। ਪਰ ਗੁਰਜੀਤ ਦੀ ਇਸ ਇਲੈਕਸ਼ਨ ਵਿੱਚ ਕੁੱਦਣ ਦੇ ਕਦਮ ਨੇ ਇਸ ਖਜੂਰਲਾ ਦੀ ਚੋਣ ਨੂੰ ਹੋਰ ਵੀ ਦਿਲਚਸਪ ਕਰ ਦਿੱਤਾ ਹੈ। ਕੈਮਰਾਮੈਨ ਪਵਨ ਪਿੰਕਾ ਨਾਲ ਦੀ Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।